ਸਸੇ ਗੱਲ ਕਿਸਾਨ ਭਰਾਵੋ ਅੱਜ ਆਪਾਂ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਦੇ ਵਿੱਚ ਤੇ ਬੇਨਤੀ ਹੈ ਜੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲੋ ਜੀ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਦਬਾ ਲਓ ਆਉਣ ਵਾਲੀ ਕੋਈ ਵੀ ਟਰੈਕਟਰ ਮੰਡੀ ਦੀ ਅਸੀਂ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਸਾਰਨੋਂ ਪਹਿਲਾਂ ਤੁਹਾਡੇ ਕੋਲੇ ਪਹੁੰਚੇ ਜੀ ਤੇ ਚਲੋ ਆਪਾਂ ਤੁਹਾਡੇ ਨਾਲ ਕਰਦੇ ਹਾਂ ਟਰੈਕਟਰਾਂ ਦੇ ਰੇਟ ਸਾਂਝੇ ਪਹਿਲਾ ਟਰੈਕਟਰ ਆ ਗਿਆ ਜੀ ਆਪਣੇ ਕੋਲੇ ਨਿਊ ਹਾਲੈਂਡ ਵਾਲਿਆਂ ਦਾ 5620+ ਇਹ ਹੈਗਾ ਦੋਸਤੋ ਜੀ 4x4 ਟਰੈਕਟਰ ਹੈ ਜੀ 20 ਮਾਡਲ ਆ 10 ਲੱਖ ਤੇ 15000 ਰੁਪਏ ਡਿਮਾਂਡ ਹੈ ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਹੈ ਜੀ ਟਾਇਰਾਂ ਦਾ ਸਾਈਜ਼ ਹੈਗਾ ਜੀ 16 9 30 ਦੇ ਤੇ ਬਿਲਕੁਲ ਸਾਫ਼ ਸੁਥਰੀ ਤੇ ਨਵੀਂ ਕੰਡੀਸ਼ਨ ਦਾ ਹੀ ਟਰੈਕਟਰ ਹੈ ਜੀ 15 ਮਾਡਲ ਆ 20 ਮਾਡਲ ਹੈ ਜੀ 10 ਲੱਖ ਤੇ 15000 ਰੁਪਏ ਡਿਮਾਂਡ ਹੈ ਜੀ ਦੋਸਤੋ ਅਗਲਾ ਟਰੈਕਟਰ ਹੈ ਗਾਇਸ ਸੋਨਾਲੀ ਦਾ 60 ਦਾ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਜੀ ਬਿਲਕੁਲ ਸਾਫ਼ ਸੁਥਰਾ ਹੈ ਜੀ ਦੋਸਤੋ ਇਥੇ ਰੇਟ ਦੇ ਮਾਦੂਨੇ ਲਿਖਿਆ ਚਲੋ ਕੋਈ ਗੱਲ ਨਹੀਂ ਅਗਲਾ ਟਰੈਕਟਰ ਹੈ ਗਏ ਆਪਣਾ ਪ੍ਰੀਤ 689 ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਚਾਰੇ ਟਾਇਰ ਬਿਲਕੁਲ ਨਵੇਂ ਤੇ ਅਗਲੇ ਟਾਇਰ ਹੈਗੇ ਗੁਡੀਆਰ ਦੇ ਪਿਛਲੇ ਟਾਇਰ ਹੈਗੇ ਆ ਜੀ ਗੁਡੀਆਰ ਦੇ 16 ਦੇ ਟਾਇਰਾਂ ਦੇ ਆ ਜੀ ਇੱਥੇ ਕੋਲ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ 21 ਮਾਡਲ ਆ ਜੀ 4 ਲੱਖ ਤੇ 55000 ਰੁਪਿਆ ਡਿਮਾਂਡ ਹੈ ਜੀ ਦੋਸਤੋ ਜਿਹੜਾ ਉਹ ਪੋਨਾਲੇ ਕਾ ਚੈੱਕ ਹੋਣ ਜਾ ਰਿਹਾ ਜੀ 21 ਮਾਡਲ ਆ 6 ਲੱਖ 90000 ਰੁਪਿਆ ਡਿਮਾਂਡ ਆ ਤੇ 3 ਸਪੀਡ ਹੈ ਟਰੈਕਟਰ ਬਿਲਕੁਲ ਸਾਫ਼ ਸੁਥਰਾ ਹੈ ਜੀ ਆਈ ਚੈੱਕ ਕਰਨ ਚੱਲੇ ਆਈ ਟਰੈਕਟਰ ਅਗਲਾ ਟਰੈਕਟਰ ਆਪਨਾ ਗਿਆ ਜੀ 735 80 ਅਗਲੇ ਟਾਇਰ ਹੈਗੇ ਜੀ ਤਾਂ ਹੋਏ ਆ ਥੋੜੇ ਜਿਹਾ ਪਿਛਲੇ ਟਾਇਰ ਹੈਗੇ ਜੀ ਇਹ ਰਿਹਾ ਮਾਰਕ ਦੇ 12 ਦੇ ਟਾਇਰਾਂ ਦਾ ਇਹ ਹੈਗਾ ਜੀ 94 ਮਾਡਲ ਹੈ 1 ਲੱਖ ਤੇ 55000 ਰੁਪਏ ਦੀ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ ਫਾਰਮ ਟਰੈਕ ਆ ਗਈ ਸਾਹਦ ਇਹ ਹੈਗਾ ਜੀ 2000 ਮਾਡਲ ਹੈ ਜੀ 2 ਲੱਖ ਤੇ 48000 ਰੁਪਏ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ ਅਗਲੇ ਟਾਇਰ कसे ਹੋਏ ਆ ਜੀ ਪਿਛਲੇ ਟਾਇਰ 50 60 ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ ਜੌਂਡੀਅਰ ਆ ਗਿਆ ਜੀ 5210 17 ਮਾਡਲ ਆ ਜੀ 5 ਲੱਖ ਤੇ 45000 ਰੁਪਏ ਡਿਮਾਂਡ ਆ ਜੀ ਪੀਸੀ 31 ਨੰਬਰ ਆ ਜੀ ਅਗਲੇ ਟਾਇਰ ਹੈਗੇ ਜੀ ਜੌਂਡੀਅਰ ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਪਿਛਲੇ ਟਾਇਰ ਹੈਗੇ ਜੀ ਜੇ ਕੇ ਦੇ 16928 ਦੇ ਇਹ ਵੀ ਬਿਲਕੁਲ ਸਾਫ ਸੁਥਰੇ ਆ ਜੀ 17 ਮਾਡਲ ਆ 5 ਲੱਖ ਤੇ 45000 ਰੁਪਿਆ ਡਿਮਾਂਡ ਆ ਉਸ ਤੋਂ ਅਗਲਾ ਫ੍ਰੈਕਟਰ ਆ ਗਿਆ ਜੌਂਡੀਅਰ 4/4 5305 ਇਹ 22 ਮਾਡਲ ਹੈ ਜੀ 11 ਲੱਖ ਤੇ 50 ਹਜ਼ਾਰ ਰੁਪਿਆ ਡਿਮਾਂਡ ਹੈ ਜੀ 2022 ਮਾਡਲ 11 ਲੱਖ ਤੇ 50 ਹਜ਼ਾਰ ਰੁਪਿਆ ਡਿਮਾਂਡ ਹੈ ਜੀ ਚਾਰੇ ਟਾਇਰ ਬਿਲਕੁਲ ਨਵੇਂ ਤੇ ਸਾਫ਼ ਸੁਥਰੇ ਹੈ ਜੀ ਐਮਆਰਪ ਦੇ ਟਾਇਰ ਹੈ ਜੀ ਸਾਰੇ ਚਾਰੇ ਐਵਰ ਵੀ ਛਤਰੀ ਸੁਥਰੀ ਡੈਕ ਟੂਕ ਓਕੇ ਹੈ ਜੀ ਪੁੱਤੋ ਅਗਲਾ ਟਰੱਕ ਆ ਗਿਆ ਜੋਂਡੀਰ ਬਵੰਸਾ ਦਾ ਦਾਦੀ ਇਹ 17 ਮਾਡਲ ਹੈ ਜੀ 5 ਲੱਖ ਤੇ 50 ਹਜ਼ਾਰ ਰੁਪਿਆ ਡਿਮਾਂਡ ਹੈ ਜੀ ਟੀਵੀ 13 ਨੰਬਰ ਹੈ ਜੀ ਇਹਦਾ ਵੀ 23 16 ਦੇ ਟਾਇਰਾਂ ਚਾ ਜੀ ਅਪੋਲੋ ਕੰਪਨੀ ਦੇ ਟਾਇਰ ਨਿਊ ਹੋਲੈਂਡ ਆ ਗਿਆ ਜੀ 36 30 ਸਪੈਸ਼ਲ ਐਡੀਸ਼ਨਲ ਕਲਾਸ ਇਹ ਵੀ ਪੰਜਾਬ ਨੰਬਰ ਟਰੈਕਟਰ ਆ ਜੀ ਪੀ ਵੀ 8 ਫਾਈਬਰ ਦੀ ਛਤਰੀ ਲੱਗੀ ਹੈ ਬੈਕ ਲੁੱਕਰ ਲੱਗੀ ਹੈ ਜੀ ਇਹ ਹੈਗਾ 19 ਮਾਡਲ 7 ਲੱਖ 35000 ਰੁਪਇਆ ਡਿਮਾਂਡ ਆ ਜੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਕ੍ਰੀਤ ਇਹ ਹੈਗਾ ਜੀ 21 ਮਾਡਲ ਆ 5 ਲੱਖ 45000 ਰੁਪਿਆ ਡਿਮੌਨਾਈ ਟਰੈਕਟਰ ਦੇ ਮਾਲਕ ਜੀ ਪ੍ਰੀਤ 6599 ਜੀ ਚਾਰੇ ਟਾਇਰ ਬਿਲਕੁਲ ਨਵੇਂ ਬਾਕੀ ਟਰੈਕਟਰ ਸ਼ਨੂਰ ਆ ਜੀ ਸਭ ਤੋਂ ਵਧੀਆ ਕੰਡੀਸ਼ਨ ਦਾ ਟਰੈਕਟਰ ਹੀ ਐ ਖਵਰਾਜ ਆ ਗਿਆ ਜੀ 855 18 ਮਾਡਲ ਆ ਜੀ ਪੂਰਾ 6 ਲੱਖ ਰੁਪਿਆ ਡਿਮਾਂਡ ਆ ਜੀ ਪਿਛਲੇ ਟਾਇਰ ਹੈਗੇ ਜੀ ਇਹਦੇ 14 ਦੇ ਤੇ ਗੁੱਡੀਅਰ ਕੰਪਨੀ ਦੇ ਟਾਇਰ ਆ ਜੀ ਇਹਦੇ ਅਗਲੇ ਟਾਇਰ ਹੈਗੇ ਡੀ ਕੇ ਟੀ ਜੀ ਅੱਜ ਤੋਂ ਅਗਲਾ ਟਰੈਕਟਰ ਫੇਰ ਆ ਗਿਆ ਸਵਰਾਜ ਆ 855 7 ਮਾਡਲ ਆ ਜੀ 3 ਲੱਖ ਤੇ 20000 ਰੁਪਿਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਫੋਰਡ ਫੁੱਲ ਮੋਡੀਫਾਈ ਹੈ ਜੀ ਸਾਰੇ ਟਾਇਰ ਬਿਲਕੁਲ ਨਵੇਂ ਆ ਜੀ 13 ਦੇ ਟਾਇਰਾਂ ਚ ਡੈਕ ਲੱਗੀ ਹੈ ਜੀ ਕੋਈ ਕੈਂਟ ਐਮਪ ਵਾਂਗੂ 94 ਮਾਡਲ ਹੈ ਜੀ 3 ਲੱਖ ਤੇ 25000 ਰੁਪਿਆ ਡਿਮਾਂਡ ਹੈ ਫੈਬਰੂਰੀ ਛਤਰੀ ਲੱਗੀ ਆ ਫੁੱਲ ਮੋਡੀਫਾਈ ਹੈ ਜੀ ਪ੍ਰੀਟ ਆ ਗਿਆ ਜੀ 6049 ਪਿਛਲੇ ਟਾਇਰ ਹੈਗੇ ਜੀ ਇਹਦੇ ਰੇਡੀਅਲ ਟਾਇਰਾਂ ਦੇ ਵਿੱਚ ਗੁੱਡੀਅਰ ਕੰਪਨੀ ਦੇ ਅਗਲੇ ਟਾਇਰ ਹੈਗੇ ਜੀ ਐਮਆਰਫ ਦੇ ਇਹ ਹੈਗਾ ਜੀ 21 ਮਾਡਲ ਆ 4 ਲੱਖ ਤੇ 65000 ਰੁਪਿਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ ਟਰੈਕਟਰ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਉਸ ਤੋਂ ਅਗਲਾ ਟਰੈਕਟਰ ਆ ਗਈ ਫਾਰਮ ਟਰੈਕ 6055 ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਹੈ ਜੀ। ਟਾਇਰਾਂ ਦਾ ਸਾਈਜ਼ ਹੈਗਾ ਜੀ 16928 ਦੇ। ਮਾਡਲ ਹੈਗਾ ਜੀ 15 4 ਲੱਖ ਤੇ 35000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਬਾਕੀ ਫਾਈਬਰ ਦੀ ਛਤਰੀ ਲੱਗੀ ਹੋਈ ਹੈ ਜੀ। ਜੇ ਤਰੀਕੇ ਨਾਲ ਖੜਾ ਇਸੇ ਤਰੀਕੇ ਨਾਲ ਹੀ ਸੇਲ ਕਰਨਾ ਪੈਣਾ ਨੇ ਸੋਨਾਲੀ ਕਾਗ ਹੈ ਜੀ ਡੀਆਈ 60 ਦਾ ਆਰਐਕਸ 16 ਦੇ ਪੈਰਾਂ ਚਾਹੀਏ ਸੀਏਟੀ ਕੰਪਨੀ ਦੇ ਟਾਇਰ ਆ ਜੀ ਪਿਛਲੇ ਅਗਲੇ ਹੈਗੇ ਆ ਗੁੱਡੀਅਰ ਕੰਪਨੀ ਦੇ ਇਹ ਹੈਗਾ ਜੀ 17 ਮਾਡਲ ਆ 5 ਲੱਖ ਤੇ 35000 ਰੁਪਏ ਦਾ ਮੰਗ ਹੈ ਜੀ ਸੋਨਾਲੀ ਰੈਟਰ ਫੇਰ ਸੋਨਾਲੀ ਕਾਗ ਹੈ ਡੀਆਈ 60 ਦਾ ਆਰਐਕਸ ਇਹ ਹੈਗਾ ਜੀ 21 ਮਾਡਲ ਆ 6 ਲੱਖ ਤੇ 85000 ਰੁਪਏ ਡਿਮਾਂਡ ਆ ਇਤਨੀ ਸੋਹਣੀ ਟਰੈਕਟਰ ਆ ਜੀ ਗੁੱਡੀਅਰ ਕੰਪਨੀ ਦੇ ਸੌਰੀ ਦੋਸਤੋ ਜੇ ਕੇ ਕੰਪਨੀ ਦੇ ਟਾਇਰ ਆ ਇਹ ਚਾਰੇ ਹਾਂਜੀ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60 ਡਬਲ ਕਲਚ ਆ ਜੀ 2002 ਮਾਡਲ ਆ 2 ਲੱਖ ਤੇ 48000 ਰੁਪਏ ਡਿਮਾਂਡ ਆ ਜੀ ਅਗਲੇ ਟਾਇਰ ਜੀ 4x4 ਵਾਲੇ ਪਵਾਏ ਆ ਪਿਛਲੇ ਟਾਇਰ ਹੈਗੇ ਜੀ ਗੁਡਇਰ ਦੇ 14 ਦੇ ਟਾਇਰਾਂ ਦੇ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਲੇਕਿਨ ਲੇਕਿਨ ਨੂੰ ਥੋੜਾ ਤਾਂ ਨਿਆਰੇ ਗੱਲ ਹੈਗੀ ਟਰੈਕਟਰ ਦੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਪੰਜਾਬ ਨੰਬਰ ਟਰੈਕਟਰ ਹੈ ਅਗਲਾ ਟਰੈਕਟਰ ਆ ਗਿਆ ਜੀ ਡੀ ਆਈ 750 ਦਾ ਸੋਨਾ ਲੀਗਾ ਅਗਲੇ ਟਾਇਰ ਹੈਗੇ ਜੀ ਐਮ ਆਰ ਐਫ ਦੇ ਪਿਛਲੇ ਟਾਇਰ ਹੈਗੇ ਜੀ ਗੁਡਇਰ ਦੇ 14 ਦੇ ਇਹ ਵੀ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹਦੇ ਹਿਸਾਬ ਨਾਲ ਮਾਡਲ ਹੈ 2002 ਮਾਡਲ ਹੈ 2 ਲੱਖ ਤੇ 55000 ਰੁਪਿਆ ਰੇਟ ਹੈ ਜੀ ਟਰੈਕਟਰ ਦੇ ਮਾਲਕ ਦਾ ਉਸ ਤੋਂ ਅਗਲਾ ਟਰੈਕਟਰ ਹੈ ਸਵਰਾਜ 855 ਇਹ ਵੀ 2002 ਮਾਡਲ ਹੈ ਜੀ 2 ਲੱਖ ਤੇ 75000 ਰੁਪਿਆ ਡਿਮਾਂਡ ਹੈ ਜੀ ਅਗਲੇ ਟਾਇਰ ਹੈਗੇ ਜੀ ਐਮਆਰ ਦੇ ਪਿਛਲੇ ਟਾਇਰ ਹੈਗੇ ਜੀ ਜੇਕੇ ਦੇ 14 ਦੇ ਟਾਇਰਾਂ ਦੇ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਹਾਂ ਜੀ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60 ਉਡੀਆ ਕੰਪਨੀ ਦਾ ਟਾਇਰ ਹੈ ਜੀ 13 ਦੇ 13 ਚ ਅਗਲੇ ਟਾਇਰ ਹੈਗੇ ਜੀ ਐਮ ਆਰ ਦੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਇਹ ਹੈਗਾ ਜੀ ਮਾਡਲ ਹੈਗਾ 95 2 ਲੱਖ ਤੇ 14000 ਰੁਪਏ ਡਿਮਾਂਡ ਹੈ ਜੀ ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਵਿਹਿੰਦਰਾ 575 ਡੀ ਆਈ ਇਹ ਹੈਗਾ 97 ਮਾਡਲ ਹੈ 1 ਲੱਖ 90000 ਰੁਪਏ ਡਿਮਾਂਡ ਹੈ ਇਹਦੇ ਪਿਛਲੇ ਟਾਇਰ ਹੈਗੇ ਜੀ 14 ਦੇ ਮੋਟਰ ਗੋਦੀ 13 ਦੇ ਆ ਬਰਲਾ ਕੰਪਨੀ ਦੇ ਟ੍ਰੈਕਟਰ ਹੈ ਉਸ ਤੋਂ ਬਲੇਕਰ ਟ੍ਰੈਕਟਰ ਜੀ ਨਹੀਂ ਸੀ 2245 DI ਤੇ 2005 ਮਾਡਲ 2 ਲੱਖ 44000 ਰੁਪਏ ਦੀ ਮੰਗ ਰਹੀ 14 ਦੇ 14 ਚ ਉਸ ਤੋਂ ਲੇਕਰ ਟ੍ਰੈਕਟਰ ਜੀ ਬਰ 475 A99 ਮਾਡਲ 1 ਲੱਖ 90000 ਰੁਪਏ ਦੀ ਮੰਗ ਰਹੀ 12 ਦੇ 12 ਚ ਸਭ ਤੋਂ ਜਰੀ ਕੰਡੀਸ਼ਨ ਦਾ ਟ੍ਰੈਕਟਰ ਹੈ ਬਰਲਾ ਕਲ ਓਕੇ ਕੰਡੀਸ਼ਨ ਦਾ ਫੋਸਟਰ ਦਾ ਡੈਟਰਾ ਹੈ ਗਏ ਫਾਰਮ 60 ਪਿਛਲੇ ਟਾਇਰ ਹੈਗੇ ਇਹਦੇ 13 ਦੇ ਨਰਲਾ ਕੰਪਨੀ ਦੇ ਟਾਇਰ ਹੈ ਜੀ ਅਗਲੇ ਟਾਇਰ ਹੈਗੇ ਗੁਡਇਰ ਕੰਪਨੀ ਦੇ ਇਹ ਹੈ ਗਏ 97 ਮਾਡਲ ਹੈ 1 ਲੱਖ ਤੇ 45000 ਰੁਪਿਆ ਦੀ ਮੰਗ ਹੈ ਦੇਖੋ ਫੋਸਟਰ ਦਾ ਡੈਟਰਾ ਆ ਗਿਆ ਜੀ ਫਾਰਮ 60 ਪਿਛਲੇ ਟਾਇਰ ਹੈਗੇ ਗੁਡਇਰ ਦੇ 13 ਦੇ ਟਾਇਰਾਂ ਚ ਇਹ ਮਾਡਲ ਹੈ ਗਏ 2009 ਉਹ ਲਗਭਗ 95000 ਰੁਪਿਆ ਡਿਮਾਂਡ ਹੈ ਉਸ ਤੋਂ ਵੱਧ ਡਰੈਗਨ ਮਿੰਦਰਾ 575 198 ਮਾਡਲ ਹੈ 238000 ਰੁਪਿਆ ਡਿਮਾਂਡ ਹੈ ਪੀਕੇ ਦੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਪੈਨੇਟਰ ਹੈਗੀ ਜੇ ਕੇ ਸੋਨਾ ਉਸ ਤੋਂ ਲਗਭਗ ਪਾਵਿੰਨ ਹਜ਼ਾਰ ਚਾਂ ਤੋਂ ਕੀਤ ਕਰਦੀ ਹੈ ਇਹ 95 ਮਾਡਲ ਹੈ 1,35,000 ਰੁਪਿਆ ਡਿਮਾਂਡ ਹੈ। ਕਲਰ ਡੈਕਟਰ ਹੈ ਗਏ ਮਹਿੰਦਰਾ 475 E84 ਮਾਡਲ ਹੈ 1,35,000 ਰੁਪਿਆ ਡਿਮਾਂਡ ਹੈ। ਉਸ ਤੋਂ ਬਾਅਦ ਡੈਕਟਰ ਹੈ ਸਵਰਾਜ 735 E88 ਮਾਡਲ ਹੈ 1,25,000 ਰੁਪਿਆ ਡਿਮਾਂਡ ਹੈ। ਹਾਂਜੀ ਦੋਸਤੋ ਅਗਲਾ ਸੈਕਟਰ ਆ ਗਿਆ 5911 ਜੀ ਡੀਆਈ ਹੋਇਆ ਜੀ ਚਾਰੇ ਟਾਇਰ ਬਿਲਕੁਲ ਨਵੇਂ ਆ ਜੀ ਅਗਲੇ ਟਾਇਰ ਹੈਗੇ ਗੁਡਇਰ ਕੰਪਨੀ ਦੇ ਤੇ ਪਿਛਲੇ ਟਾਇਰ ਵੀ ਗੁਡਇਰ ਕੰਪਨੀ ਦੇ 16 ਦੇ ਟਾਇਰਾਂ ਚ ਸ਼ੋ ਤੇ ਮਗਰਾੜ ਪੇਂਟ ਆ ਜੀ 85 ਮਾਡਲ ਆ 2 ਲੱਖ ਤੇ 95000 ਰੁਪਏ ਡਿਮਾਂਡ ਆ ਜੀ ਸੋਨਾਲਿਕ ਆ ਗਿਆ ਜੀ 60 ਦਾ 16 ਦੇ ਟਾਇਰਾਂ ਚ ਮਰਫ ਦੇ ਟਾਇਰ ਹੈ ਜੀ ਮਗਰਲੇ ਡੀਆਈ 60 ਦਾ ਆਰਐਕਸ 18 ਮਾਡਲ ਹੈ ਜੀ 5 ਲੱਖ ਤੇ 85000 ਰੁਪਏ ਡਿਮਾਂਡ ਹੈ ਜੀ ਬਾਕੀ ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦਾ ਹੈ। ਖਵਰਾ ਆ ਜਾਗਾ ਜੀ ਦੋਸਤੋ 855 ਇਹ 2010 ਮਾਡਲ ਹੈ ਜੀ 3 ਲੱਖ ਤੇ 35000 ਰੁਪਏ ਡਿਮਾਂਡ ਹੈ ਜੀ ਕੋਲੋ ਕੰਪਨੀ ਦੇ ਟਾਇਰ ਹੈ ਜੀ ਪਿਛਲੇ 14 ਦੇ ਅਗਲੇ ਟਾਇਰ ਹੈਗੇ ਜੀ ਇਹਦੇ ਗੁਡਇਰ ਦੇ ਕਸਟੋਲੇਟਰ ਹੈ ਵੇ 265 ਡੀ ਇਹ 95 ਮਾਡਲ ਹੈ 1 ਲੱਖ ਤੇ 65000 ਰੁਪਇਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ ਹਾਂਜੀ ਦੋਸਤੋ ਅਗਲਾ ਟਰੈਕਟਰ ਹੈ ਸਵਰਾਜ 852 ਜੀ ਇਹ ਹੈਗਾ ਜੀ 10 ਮਾਡਲ ਹੈ 4 ਲੱਖ ਤੇ 10000 ਰੁਪਇਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ 14 ਦੇ 17 ਚ ਹੈ ਜੀ 17 ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਨਿਊ ਹੋਲੈਂਡ ਆ ਗਿਆ ਜੀ 5500 ਚਾਰੇ ਟਰ ਬਿਲਕੁਲ ਸਾਫ ਸੁਥਰੇ ਤੇ ਵੇਚਦਾ ਹੈ ਜੀ 2014 ਮਾਡਲ ਆ 4 ਲੱਖ ਤੇ 35000 ਰੁਪਏ ਡਿਮਾਂਡ ਆ। ਸਵਰਾਜ ਆ ਗਈ 735 2013 ਮਾਡਲ ਆ ਜੀ 6 ਲੱਖ 30000 ਰੁਪਏ ਡਿਮਾਂਡ ਆ ਜੀ। ਇਹ ਜਿਹੜੇ ਬਾਈ ਜੀ ਤੁਹਾਨੂੰ ਟਰੈਕਟਰ ਦਿਖਾਏ ਆ ਜੀ ਸਵਰਾਜ ਨਿਊ ਹੋਲੈਂਡ ਤੇ ਸਵਰਾਜ ਇਹ ਬਾਈ ਦਾ ਆਪਣੇ ਕੋਲੇ ਨੰਬਰ ਹੈਗਾ ਜੀ ਜੇਕਰ ਇਹਨਾਂ ਤਿੰਨਾਂ ਟਰੈਕਟਰਾਂ ਦੇ ਵਿੱਚੋਂ ਸੋਨੂ ਟਰੈਕਟਰ ਪਸੰਦ ਆਉਂਦਾ ਜੀ ਤਾਂ ਤੁਸੀਂ ਸਾਥੋਂ ਇਹਨਾਂ ਦਾ ਨੰਬਰ ਲੈ ਸਕਦੇ ਆਂ ਹਾਂਜੀ ਦੋਸਤੋ ਆ ਡੀਆਈ 855 ਸੋਨਾਲੀਗਾ 60 ਦਾ ਤੇ 5911 ਜੇਕਰ ਇਹਨਾਂ ਦੇ ਵਿੱਚੋਂ ਵੀ ਤੁਹਾਨੂੰ ਬਾਈ ਜੀ ਪਸੰਦ ਆਉਂਦਾ ਤਾਂ ਇਹਦਾ ਤੁਸੀਂ ਮਾਲਕ ਦਾ ਨੰਬਰ ਸਾਥੋਂ ਲੈ ਸਕਦੇ ਆਂ ਜੀ ਤੇ ਦੋਸਤੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ